ਤੇ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਮੈਂ ਆਪਣਾ ਅਹੁਦੇ ਨੂੰ ਵੀ, ਜਿਹੜਾ ਸੁਧਾਰ ਲਹਿਰ ਦੇ ਵਿੱਚ ਮੇਰੇ ਕੋਲ ਐਡਵਾਈਜ਼ਰ ਦਾ ਅਹੁਦਾ ਸੀ, ਉਹਨੂੰ ਵੀ ਛੱਡ ਕੇ, ਅਸਤੀਫਾ ਦੇ ਕੇ ਮੈਂ ਫਿਰ ਹਾਜ਼ਰ ਹੋਇਆ। ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਸੱਚੇ ਸੌਦੇ ਵੱਲੋਂ ਬੇਅਦਬੀ ਦੀਆਂ ਕੀਤੀਆਂ ਗਈਆਂ, ਉਦੋਂ ਬਾਅਦ ਹੋਈਆਂ। ਉਹਦੇ ਨਾਲ ਲੋਕਾਂ ਦੇ ਮਨਾਂ ਵਿੱਚ, ਸਿੱਖ ਸੰਗਤਾਂ ਦੇ ਵਿੱਚ, ਪੰਥਕ ਧਿਰਾਂ 'ਚ ਬਹੁਤ ਵੱਡਾ ਗੁੱਸਾ ਸੀ, ਰੋਸ ਸੀ ਤੇ ਮੇਰੇ ਮਨ ਦੇ ਵਿੱਚ ਵੀ ਰੋਸ ਸੀ। ਉਹੀ ਕਹਿੰਦਾ, ਇਹ ਹੋ ਸਕਦਾ ਪ੍ਰਧਾਨ ਸਾਹਿਬ ਨੇ ਕਿਤੇ ਕੋਰ ਕਮੇਟੀ ਜਾਂ ਵਰਕਿੰਗ ਕਮੇਟੀ ਦੇ ਵਿੱਚ ਵਿਚਾਰੇ ਹੋਣ।
ਉਹਨਾਂ ਨੂੰ
ਅਸੀਂ ਤਾਂ ਸਿੰਘ ਸਾਹਿਬ ਦਾ, ਜੇ ਸਾਡੀ ਜਿੱਥੇ ਗਲਤੀ ਪਾਈ ਗਈ ਆ, ਕੋਈ ਵੀ ਅਵਗਿਆ ਹੋਈ ਆ, ਉਹਦੇ ਲਈ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਆ। ਦੇਖੋ, ਜੋ ਜਥੇਦਾਰ ਸਾਹਿਬ ਜੀ ਦਾ ਆਦੇਸ਼ ਆਇਆ ਸੀ ਕਿ ਜਿਹੜੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੀਕ ਮਿਨਿਸਟਰ ਰਹੇ ਨੇ ਔਰ ਇਸ ਦਰਮਿਆਨ ਜਿਹੜੀਆਂ ਨਿੰਦਣਯੋਗ, ਨਾ ਬਰਦਾਸ਼ਤਯੋਗ ਇਹ ਜਿਹੜੀਆਂ ਪੰਥ ਵਿਰੋਧੀ ਘਟਨਾਵਾਂ ਹੋਈਆਂ, ਉਹਦੇ ਸਬੰਧ ਦੇ ਵਿੱਚ ਸਪਸ਼ਟੀਕਰਨ ਨਿੱਜੀ ਤੌਰ ਤੇ ਆ ਕੇ ਪੇਸ਼ ਹੋਏ। ਸੋ ਅੱਜ ਨਿੱਜੀ ਤੌਰ ਤੇ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਮੈਂ ਆਪਣਾ ਅਹੁਦੇ ਨੂੰ ਵੀ, ਜਿਹੜਾ ਸੁਧਾਰ ਲਹਿਰ ਦੇ ਵਿੱਚ ਮੇਰੇ ਕੋਲ ਐਡਵਾਈਜ਼ਰ ਦਾ ਅਹੁਦਾ ਸੀ, ਉਹਨੂੰ ਵੀ ਛੱਡ ਕੇ, ਅਸਤੀਫਾ ਦੇ ਕੇ ਮੈਂ ਫਿਰ ਹਾਜ਼ਰ ਹੋਇਆ। ਤੇ ਜੋ ਉਹਨਾਂ ਨੇ ਸਪਸ਼ਟੀਕਰਨ ਚ ਤੱਥ ਮੰਗੇ, ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੀਕ ਮੈਂ ਮਿਨਿਸਟਰ ਨਹੀਂ ਸੀ, ਕਿਉਂਕਿ ਤੁਸੀਂ ਸਾਰੇ ਜਾਣਦੇ ਆਖਰੀ ਸਮੇਂ ਤੇ ਆ ਕੇ ਮੇਰਾ ਜਿਹੜਾ ਨਾਂ ਆ ਉਹ ਸੂਚੀ ਚੋਂ ਕੱਢ ਦਿੱਤਾ ਗਿਆ ਸੀ ਔਰ ਬਾਰਾਂ ਤੋਂ ਚੌਦਾਂ ਤੀਕ ਮੈਂ ਮੰਤਰੀ ਪਦ ਤੇ ਸੀ। ਪਰ ਤੇਰਾਂ ਦੇ ਵਿੱਚ, ਦੋ ਹਜ਼ਾਰ ਤੇਰਾਂ ਦੇ ਵਿੱਚ ਮੇਰੇ ਪਰਿਵਾਰ ਤੇ ਡਰੱਗ ਦੇ ਜਿਹੜੇ ਸੀ ਝੂਠੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਗਏ ਔਰ ਜਿਹੜੇ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕਿਤੇ ਵੀ ਸਾਬਤ ਨਹੀਂ ਹੋ ਸਕੇ, ਤੇ ਉਹ ਸਾਰਾ ਕੇਸ ਤਾਂ ਕਿਸੇ ਹੋਰ ਪਾਸੇ ਵੱਲ ਨੂੰ ਜਾਂਦਾ ਸੀ, ਪਰ ਉਹ ਡਾਈਵਰਟ ਸਾਡੇ ਮੇਰੇ ਪਰਿਵਾਰ ਵੱਲ ਨੂੰ ਕਰਤਾ, ਜਿਹਦੇ ਕਾਰਨ ਮੇਰੀ ਵੀ ਬਦਨਾਮੀ ਹੁੰਦੀ ਸੀ, ਮੇਰੇ ਪਰਿਵਾਰ ਦੀ ਤਾਂ ਹੋਣੀ ਸੀ ਨਾਲ, ਤੇ ਸਰਕਾਰ ਦੀ ਵੀ ਹੁੰਦੀ ਸੀ, ਜਿਹੜੀ ਪਾਰਟੀ ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ ਨਾ, ਉਸ ਦੀ ਵੀ ਬਦਨਾਮੀ ਹੁੰਦੀ ਸੀ। ਉਸ ਬਦਨਾਮੀ ਤੋਂ ਬਚਣ ਦੀ ਖਾਤਰ ਮੈਂ ਫਿਰ ਕੈਬਨਿਟ ਤੋਂ ਆਪਣਾ ਦੋ ਹਜ਼ਾਰ ਮਾਰਚ ਦੋ ਹਜ਼ਾਰ ਚੌਦਾਂ ਵਿੱਚ ਅਸਤੀਫਾ ਪੇਸ਼ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਸੱਚੇ ਸੌਦੇ ਵੱਲੋਂ ਬੇਅਦਬੀ ਦੀਆਂ ਕੀਤੀਆਂ ਗਈਆਂ, ਉਦੋਂ ਬਾਅਦ ਹੋਈਆਂ। ਉਹਦੇ ਨਾਲ ਲੋਕਾਂ ਦੇ ਮਨਾਂ ਵਿੱਚ, ਸਿੱਖ ਸੰਗਤਾਂ ਦੇ ਵਿੱਚ, ਪੰਥਕ ਧਿਰਾਂ 'ਚ ਬਹੁਤ ਵੱਡਾ ਗੁੱਸਾ ਸੀ, ਰੋਸ ਸੀ ਤੇ ਮੇਰੇ ਮਨ ਦੇ ਵਿੱਚ ਵੀ ਰੋਸ ਸੀ। ਤੇ ਫਿਰ ਉਹ ਰੋਸ ਦਾ ਹੱਲ ਤਾਂ ਕੀ ਕਰਨਾ ਸੀ, ਸਾਰਥਕ ਹੱਲ ਤਾਂ ਕੀ ਲੱਭਣਾ ਸੀ, ਪਰ ਉਹਨਾਂ ਨੇ ਬਚਾਓ ਲਈ ਜਿਹੜੇ ਕਦਮ ਉਹ ਪੱਟੇ ਜਾਂਦੇ ਰਹੇ। ਤੇ ਇਹਨਾਂ ਸਾਰੀਆਂ ਗੱਲਾਂ ਤੋਂ ਰੋਸ 'ਚ, ਗੁੱਸੇ 'ਚ ਤੇ ਮੈਂ ਆਪਣੇ ਅਕਾਲੀ ਦਲ ਤੋਂ ਵੀ ਫੇਰ ਅਸਤੀਫਾ ਦੇ ਦਿੱਤਾ ਸੀ ਤੇ ਆਪਣੇ ਜਿਹੜਾ ਵਿਧਾਇਕ ਦੇ ਤੌਰ ਤੇ ਵੀ ਦੋ ਹਜ਼ਾਰ ਸੋਲਾਂ ਵਿਧਾਇਕ ਵੀ ਛੱਡ ਦਿੱਤੀ ਸੀ ਦੋ ਹਜ਼ਾਰ ਸੋਲਾਂ ਵਿੱਚ, ਇਹ ਗੁੱਸੇ ਦੇ ਤੌਰ।
ਇਹ ਮਾਮਲੇ ਕਿੱਥੇ ਵਿਚਾਰੇ ਜਾਂਦੇ ਸੀ ਜੀ ਜਦੋਂ ਇਹਨੂੰ ਮਾਫੀ?
ਇਹ ਵਿਚਾਰੇ ਦੇਖੋ, ਇਹ ਸਰਕਾਰੀ ਮਾਮਲੇ ਤਾਂ ਜਿਹੜੇ ਕੈਬਨਿਟ ਤਾਂ ਕਦੀ ਵਿਚਾਰੇ ਨਹੀਂ ਗਏ। ਹੋ ਸਕਦਾ ਇਹ ਕੋਰ ਕਮੇਟੀ ਜਾਂ ਵਰਕਿੰਗ ਕਮੇਟੀ 'ਚ ਵਿਚਾਰੇ ਜਾਂਦੇ ਹੋਣਗੇ, ਮੈਂ ਉਹ ਪਰ ਮੈਂ ਉਹਦਾ ਮੈਂਬਰ ਨਹੀਂ ਸੀ ਕਿਸੇ ਦਾ ਵੀ। ਤੇ ਜਾਂ ਨਿੱਜੀ ਤੌਰ ਤੇ, ਆਮ ਤੌਰ ਤੇ ਜਿਹੜੇ ਇਹ ਫੈਸਲੇ ਸੀ ਨਾ, ਇਹ ਧਾਰਮਿਕ ਜਾਂ ਰਾਜਸੀ, ਪ੍ਰਧਾਨ ਸਾਹਿਬ ਆਪਣੇ ਚੋਣਵੇਂ ਜਿਹੜੇ ਉਹਨਾਂ ਦੇ ਸਲਾਹਕਾਰ ਸੀ, ਭਰੋਸੇਮੰਦ ਬੰਦੇ ਸੀ, ਉਹਨਾਂ ਨਾਲ ਹੀ ਆਮ ਤੌਰ ਤੇ ਵਿਚਾਰਦੇ।
ਮੰਨਿਆ ਜਾਂਦਾ ਹੈ, ਸਿਕੰਦਰ ਸਿੰਘ ਮਲੂਕਾ, ਦਲਜੀਤ ਸਿੰਘ ਚੀਮਾ, ਹੀਰਾ ਸਿੰਘ ਗਾਬੜੀਆ ਵਰਗੇ ਉਹਨਾਂ ਦੇ ਨਾਲ ਸਾਥੀ ਸੀ।
ਹਾਂ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਜੀ, ਇਹ ਤਾਂ ਉਹੀ ਦੱਸ ਸਕਦੇ ਨਾ ਪ੍ਰਧਾਨ ਸਾਹਿਬ ਕਿਹੜੇ ਬੰਦਿਆਂ ਨੂੰ ਸਲਾਹ ਕਰਦੇ ਸੀ, ਕਿਉਂਕਿ ਉਹਨਾਂ ਨੇ ਸਵੀਕਾਰ ਕਰ ਲਿਆ।
ਵਾਕਈ ਇਹੋ ਜਿਹਾ ਸੀ?
ਪ੍ਰਧਾਨ ਸਾਹਿਬ ਨੇ ਸਾਰੇ ਦੋਸ਼ ਆਪਣੀ ਝੋਲੀ 'ਚ ਪਵਾ ਲਏ। ਇਹ ਤਾਂ ਹੁਣ ਉਹੀ ਦੱਸਦੇ ਵੀ ਫੈਸਲੇ ਕਿਹਦੇ ਨਾਲ ਕੀਤੇ ਆ, ਕਿਹਦੇ ਨਾਲ ਸਲਾਹ ਕਰਕੇ ਕੀਤੇ, ਜੇ ਕਿ ਸਾਡੇ ਨਾਲ ਕੋਈ ਇਸ ਮਸਲੇ ਤੇ ਸਲਾਹ ਮਸ਼ਵਰਾ
ਬਹੁਤ ਵੇਖਿਆ ਗਿਆ ਕਿ ਅਕਾਲੀ ਦਲ ਨੂੰ ਲੀਹ ਦੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹੇ ਆ ਸਾਰੇ ਅਕਾਲੀ ਦਲ, ਪਰ ਉਹ ਲੀਹ ਤੇ ਨਹੀਂ ਆਇਆ। ਹੁਣ ਜਦੋਂ ਬਿਲਕੁਲ ਲੀਹ ਤੋਂ ਲੱਥਿਆ ਤੇ ਇਹ ਮਾਮਲਾ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਆ ਗਿਆ। ਜੇ ਇਹ ਮਾਮਲਾ ਦੋ ਹਜ਼ਾਰ ਪੰਦਰਾਂ ਜਾਂ ਸੋਲਾਂ 'ਚ ਹੀ ਆ ਜਾਂਦਾ ਤੇ ਹੋ ਸਕਦਾ ਹੈ ਅਕਾਲੀ ਦਲ ਦੀ ਇਹ ਹਾਲਤ ਇੰਨੀ ਪਤਲੀ ਨਾ ਹੁੰਦੀ।
ਬਿਲਕੁਲ ਨਹੀਂ ਸੀ ਹੋਣੀ, ਬਿਲਕੁਲ। ਪਰ ਅਸੀਂ ਉਹ ਉਹ ਉਹਨਾਂ ਦਾ, ਜਿਸ ਤਰ੍ਹਾਂ ਮੈਂ ਕਿਹਾ, ਉਹਦਾ ਸਾਰਥਕ ਹੱਲ ਲੱਭਣ ਲਈ ਸਹੀ ਪਹੁੰਚ ਨਹੀਂ ਅਪਣਾਈ ਗਈ। ਜੇ ਸਹੀ ਪਹੁੰਚ ਬਣਾ ਲੈਂਦੇ ਤਾਂ ਆਹ ਅਕਾਲੀ ਦਲ ਦਾ ਜਿਹੜੇ ਹਾਲਾਤ ਅੱਜ ਹੋਏ ਆ ਇਤਿਹਾਸ 'ਚ ਪਹਿਲੀ ਵਾਰੀ, ਇਹ ਬਿਲਕੁਲ ਨਹੀਂ ਸੀ ਹੋਣੇ।
ਜਿਹੜੀ ਡੇਰੇ ਨੂੰ ਮਾਫੀ ਦਿੱਤੀ ਗਈ ਸੀ, ਬਾਅਦ ਚੋਂ ਵਾਪਸ ਲੈ ਲਈ, ਕਿ ਉਹ ਜਥੇਦਾਰਾਂ ਦਾ ਫੈਸਲਾ ਠੀਕ ਸੀ?
ਨਹੀਂ ਨਹੀਂ, ਉਹਨੂੰ ਉਹ ਤਾਂ ਸਾਰਾ ਸਿੱਖ ਜਗਤ ਉਹਦੇ ਦੇ ਖਿਲਾਫ ਸੀ। ਇਸੇ ਕਰਕੇ ਤੇ ਸਾਰੇ ਹਾਲਾਤ ਹੋਰ ਵਿਗੜੇ, ਇਸੇ ਕਰਕੇ ਤਾਂ ਹਾਲਾਤ ਵਿਗੜੇ ਨਾ।
ਨਹੀਂ, ਉਹ ਜਥੇਦਾਰ ਜ਼ਿੰਮੇਵਾਰ ਨਹੀਂ ਇਸ ਚੀਜ਼ ਦੇ?
ਇਹ ਤਾਂ ਹੁਣ ਸ੍ਰੀ ਜਥੇਦਾਰ ਸਾਹਿਬ ਨੇ ਦੇਖਣਾ,
ਉਹਨਾਂ ਨੂੰ ਸੁਣ ਲੈਣਾ ਚਾਹੀਦਾ, ਉਹਨਾਂ ਦਾ ਵੀ ਸਪਸ਼ਟੀਕਰਨ ਲੈਣਾ ਚਾਹੀਦਾ।
ਸਿੰਘ ਸਾਹਿਬ, ਇਹ ਤਾਂ ਹੁਣ ਸਿੰਘ ਸਾਹਿਬ ਨੇ ਦੇਖਣਾ, ਕਿਉਂਕਿ ਇਹ ਮੁੱਦਾ ਜਿਹੜਾ ਇੰਨਾ ਗੰਭੀਰ ਆ ਸਿੱਖ ਜਗਤ ਦੇ ਵਿੱਚ, ਦੁਨੀਆ ਦੇ ਵਿੱਚ, ਪੰਥ ਦੀਆਂ ਜਿਹੜੀਆਂ ਹੈਗੀਆਂ ਇਹ ਰਹੁ ਰਵੀਤਾਂ, ਪਰੰਪਰਾਵਾਂ, ਇਹ ਇੰਨਾ ਘਾਤ ਘਾਤਕ ਤੇ ਨਿੰਦਣਯੋਗ ਆ, ਇੰਨਾ ਹੀ ਤਰਸਯੋਗ ਆ। ਇਹ ਹੁਣ ਸਿੰਘ ਸਾਹਿਬ ਨੇ ਦੇਖਣਾ ਵੀ ਕੌਣ ਕੌਣ ਜ਼ਿੰਮੇਵਾਰ।
ਸੁਧਾਰ ਲਹਿਰ ਵੱਲੋਂ ਜਿਹੜਾ ਇੱਕ ਜੁਲਾਈ ਨੂੰ ਮੰਗ ਪੱਤਰ ਦਿੱਤਾ ਗਿਆ ਸੀ ਆਪਣਾ, ਉਹਦੇ 'ਚ ਲਿਖਿਆ ਗਿਆ ਕਿ ਜਥੇਦਾਰ ਨੂੰ ਵੀ ਇਹਦੇ ਵਿੱਚ ਸਪਸ਼ਟੀਕਰਨ ਲਓ ਜਾਂ
ਉਹ ਹੁਣ ਸਿੰਘ ਸਾਹਿਬ ਨੇ ਦੇਖਣਾ ਨਾ, ਉਹ ਸਿੰਘ ਸਾਹਿਬ ਵਿਚਾਰਨਗੇ ਉਹਦੇ ਉੱਤੇ ਕੀ ਕਰਨਾ। ਇਹ
ਤੁਹਾਡਾ ਮਤਲਬ ਹੈ ਕਿ ਜਿਹੜਾ ਸਰਕਾਰ ਦੀ ਕੈਬਨਿਟ ਦੇ ਵਿੱਚ ਇਹ ਮਾਮਲੇ ਨਹੀਂ ਸੀ ਵਿਚਾਰੇ ਜਾਂਦੇ, ਤੇ ਫਿਰ ਇਹ ਪੰਥਕ ਮਾਮਲੇ ਜਿਹੜੇ ਹੈਗੇ ਸੀ ਕਿਹੜੀਆਂ ਮੀਟਿੰਗਾਂ ਦੇ ਵਿੱਚ ਵਿਚਾਰੇ ਗਏ?
ਨਾ ਬਿਲਕੁਲ ਨਹੀਂ ਆਏ ਜੀ ਸਰਕਾਰ।
ਉਹਨਾਂ ਨੂੰ ਸੱਦਣਾ ਚਾਹੀਦਾ,
ਮੈਂ ਉਹੀ ਕਹਿੰਦਾ, ਇਹ ਹੋ ਸਕਦਾ ਪ੍ਰਧਾਨ ਸਾਹਿਬ ਨੇ ਕਿਤੇ ਕੋਰ ਕਮੇਟੀ ਜਾਂ ਵਰਕਿੰਗ ਕਮੇਟੀ ਦੇ ਵਿੱਚ ਵਿਚਾਰੇ ਹੋਣ।
ਉਹਨਾਂ ਨੂੰ ਵੀ ਸੱਦ ਲੈਣਾ ਚਾਹੀਦਾ ਜਥੇਦਾਰ ਸਾਹਿਬ ਨੂੰ।
ਇਹ ਹੁਣ ਸਿੰਘ ਸਾਹਿਬ ਨੇ ਸਿੱਖਣਾ ਨਾ ਜੀ, ਸਾਡੇ ਅਸੀਂ ਤਾਂ ਆਦੇਸ਼ ਦੇ ਨਹੀਂ ਸਕਦੇ ਕੋਈ ਸਿੰਘ ਸਾਹਿਬ ਨੂੰ। ਅਸੀਂ ਤਾਂ ਸਿੰਘ ਸਾਹਿਬ ਦਾ ਜੇ ਸਾਡੀ ਜਿੱਥੇ ਗਲਤੀ ਪਾਈ ਗਈ ਆ, ਕੋਈ ਵੀ ਅਵਗਿਆ ਹੋਈ ਆ, ਉਹਦੇ ਲਈ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਆ ਹੁਕਮ ਦੇ ਅਨੁਸਾਰ।
ਪਰ ਬੀਬੀ ਜਗੀਰ ਕੌਰ ਵੀ ਕਹਿੰਦੇ ਰਹੇ ਨੇ ਕਿ ਆਪਾਂ ਕੋਰ ਕਮੇਟੀ ਦੀਆਂ ਮੀਟਿੰਗਾਂ ਦੇ ਵਿੱਚ ਕਹਿੰਦੇ ਰਹੇ ਕਿ ਆਪਾਂ ਅਕਾਲ ਤਖ਼ਤ ਸਾਹਿਬ ਤੇ ਜਾਈਏ, ਪੰਥ ਦੇ ਵਿੱਚ ਚੱਲ ਜਾਈਏ।
ਇਹ ਉਹੀ ਦੱਸ ਸਕਦੇ ਆ ਨਾ, ਫਿਰ ਉਹੀ ਦੱਸ ਸਕਦੇ। ਮੈਂ ਮੈਂਬਰ ਨਹੀਂ ਸੀ, ਮੈਂ ਕੋਰ ਕਮੇਟੀ ਦੇ ਵਰਕਿੰਗ ਕਮੇਟੀ ਦਾ ਮੈਂਬਰ ਨਹੀਂ ਸੀ। ਠੀਕ ਹੈ।